ਮੈਕਸ ਹਸਪੀਟਲ ਨੇ 138 ਕਰੋੜ ਰੁਪਏ ਜਮ੍ਹਾਂ ਕਰਾਇਆ ਹੈ। ਮੈਂ ਮੰਤਰੀ ਜੀ ਨੂੰ ਬੇਨਤੀ ਕੀਤੀ ਸੀ ਆਪਣੇ ਸਵਾਲ 'ਚ ਵੀ ਜੇ ਉਹ ਪੈਸਾ ਜਮ੍ਹਾਂ ਹੋਇਆ ਤਾਂ ਕਿਸ ਹੈੱਡ ਵਿੱਚੋਂ ਹੈ ਤੇ ਕਿੱਥੇ ਖਰਚਿਆ ਗਿਆ ਹੈ? ਵੀ 138 ਕਰੋੜ ਦੇ ਵਿੱਚੋਂ ਕਿੰਨਾ ਪੈਸਾ ਖਰਚ ਗਿਆ? ਸਾਰੇ ਹੀ ਖਰਚ ਲਿਆ ਗਿਆ ਕਿ ਉਹਦੇ ਵਿੱਚੋਂ 13 ਕਰੋੜ ਹੀ ਖਰਚਿਆ ਗਿਆ?
ਸਮੱਸਿਆ ਆਵਾਜਾਈ ਅਤੇ ਜਾਮ ਦੀ ਹੈ। ਸ਼ਹਿਰ ਮੋਹਾਲੀ 'ਚ ਕੁਝ ਸੁਪਰ ਸਪੈਸ਼ਲਟੀ ਹਸਪਤਾਲ ਨੇ। ਇਹ ਹਸਪਤਾਲ ਲੋਕਾਂ ਨੂੰ ਸਹੂਲਤਾਂ ਪ੍ਰਦਾਨ ਕਰਵਾ ਰਹੇ ਹੋਣਗੇ, ਪਰ ਨਾਲ-ਨਾਲ ਨਿਯਮਾਂ ਦੀਆਂ ਧੱਜੀਆਂ ਵੀ ਖੂਬ ਉਡਾ ਰਹੇ ਨੇ। ਜ਼ਿਕਰਯੋਗ ਹੈ ਕਿ ਜਦੋਂ ਹਸਪਤਾਲਾਂ ਦੇ ਨਕਸ਼ੇ ਪਾਸ ਹੋ ਰਹੇ ਸੀ ਤਾਂ ਉਸ ਵੇਲੇ ਮੈਨੇਜਮੈਂਟ ਵੱਲੋਂ ਸਰਕਾਰ ਪਾਸ ਭੇਜੇ ਗਏ ਨਕਸ਼ਿਆਂ ਵਿੱਚ ਬੇਸਮੈਂਟ ਨੂੰ ਪਾਰਕਿੰਗ ਦਿਖਾਇਆ ਗਿਆ ਸੀ, ਜਿਸ ਦੇ ਬਿਨਾਹ ਤੇ ਹੀ ਨਕਸ਼ੇ ਪਾਸ ਹੋਏ। ਪਰ ਇਹ ਸਭ ਕਰਨ ਤੋਂ ਬਾਅਦ ਹਸਪਤਾਲ ਆਪਣੀ ਮਨਮਰਜ਼ੀ ਕਰਨ ਲੱਗੇ ਅਤੇ ਪਾਰਕਿੰਗ ਨੂੰ ਕਮਰਸ਼ੀਅਲ ਤੌਰ ਤੇ ਵਰਤਣ ਲੱਗੇ। ਇਹ ਸਾਡੇ Hidden Camera ਨਾਲ ਬਣਾਈ ਹੋਈ ਵੀਡੀਓ ਇਸ ਦੀ ਗਵਾਹੀ ਭਰ ਰਹੀ ਹੈ। ਹਸਪਤਾਲਾਂ ਨੇ ਆਪਣੇ ਦਫ਼ਤਰੀ ਕੰਮਾਂ ਲਈ ਬੇਸਮੈਂਟਾਂ 'ਚ ਸਟਾਫ ਬਿਠਾਇਆ ਹੋਇਆ ਹੈ। ਕੋਈ ਦਵਾਈਆਂ ਅਤੇ ਹੋਰ ਵਾਧੂ ਸਮਾਨ ਰੱਖਣ ਲਈ ਵਰਤ ਰਿਹਾ ਹੈ ਤੇ ਲੋਕ ਆਪਣੀਆਂ ਗੱਡੀਆਂ ਬਾਹਰ ਸੜਕਾਂ ਤੇ ਪਾਰਕ ਕਰਨ ਲਈ ਮਜਬੂਰ ਨੇ, ਜਿਸ ਦੀ ਗਵਾਹੀ ਇਹ ਤਸਵੀਰਾਂ ਬਾਖੂਬੀ ਭਰ ਰਹੀਆਂ ਨੇ। ਮੈਕਸ ਹਸਪਤਾਲ ਨੇ ਤਾਂ ਹੱਦ ਹੀ ਕਰ ਦਿੱਤੀ। ਬੇਸਮੈਂਟ 'ਚ ਸਟਾਫ ਬਿਠਾਇਆ ਹੋਇਆ ਹੈ ਤੇ ਮੰਦਰ ਦੀ ਜਗ੍ਹਾ ਪਾਰਕਿੰਗ ਲਈ ਵਰਤੀ ਜਾ ਰਹੀ ਹੈ। ਇਸ ਬਾਬਤ ਮੋਹਾਲੀ ਦੇ ਵਿਧਾਇਕ ਕੁਲਵੰਤ ਸਿੰਘ ਨੇ ਵਿਧਾਨ ਸਭਾ 'ਚ ਪ੍ਰਮੁੱਖਤਾ ਨਾਲ ਇਹ ਮੁੱਦਾ ਚੁੱਕਿਆ, ਜਿਸ ਨਾਲ ਸਰਕਾਰ ਦੇ ਮੰਤਰੀ ਵੱਲੋਂ ਜਵਾਬ 'ਚ ਕਿਹਾ ਗਿਆ ਕਿ ਉਹ ਇਹਨਾਂ ਹਸਪਤਾਲਾਂ ਤੇ ਬਣਦੀ ਕਾਨੂੰਨੀ ਕਾਰਵਾਈ ਕਰਨਗੇ। ਜਿਸ ਦੇ ਚੱਲਦਿਆਂ ਹਸਪਤਾਲਾਂ ਨੂੰ ਨੋਟਿਸ ਵੀ ਜਾਰੀ ਹੋਏ, ਪਰ ਇਸ ਤੋਂ ਅਗਲੀ ਕਾਰਵਾਈ ਹਾਲੇ ਤੱਕ ਅਮਲ ਵਿੱਚ ਨਹੀਂ ਲਿਆਂਦੀ ਗਈ। ਸਬੰਧਤ ਵਿਭਾਗ ਦੇ ਉੱਚ ਅਧਿਕਾਰੀਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਫੋਨ ਨਹੀਂ ਚੁੱਕਿਆ। ਇੱਥੇ ਦੱਸਣਾ ਬਣਦਾ ਹੈ ਕਿ ਵਿਭਾਗ ਵੱਲੋਂ ਇਹਨਾਂ ਹਸਪਤਾਲਾਂ ਦੀ ਚੈਕਿੰਗ ਕੀਤੀ ਗਈ ਸੀ ਤੇ ਇਹ ਪਾਇਆ ਗਿਆ ਸੀ ਕਿ ਹਸਪਤਾਲ ਪਾਰਕਿੰਗ ਦੇ ਨਿਯਮਾਂ ਦੀ ਪਾਲਣਾ ਨਹੀਂ ਕਰ ਰਹੇ, ਜਿਸ ਤੋਂ ਬਾਅਦ ਹੀ ਇਹ ਨੋਟਿਸ ਜਾਰੀ ਹੋਏ ਨੇ।
ਪਰ ਹਾਲੇ ਤੱਕ ਵੀ ਪਤਨਾਲਾ ਉੱਥੇ ਦਾ ਉੱਥੇ ਹੀ ਹੈ। ਹੁਣ ਦੇਖਣਾ ਹੋਏਗਾ ਕਿ ਜ਼ਿੰਮੇਵਾਰ ਚੁਣੇ ਹੋਏ ਨੁਮਾਇੰਦੇ ਵੱਲੋਂ ਇਸ ਦੀ ਪੈਰਵਾਈ ਤਾਂ ਕੀਤੀ ਜਾ ਰਹੀ ਹੈ ਤਾਂ ਕਿ ਲੋਕਾਂ ਨੂੰ ਇਸ ਸਮੱਸਿਆ ਤੋਂ ਰਾਹਤ ਦਵਾਈ ਜਾ ਸਕੇ, ਪਰ ਸਰਕਾਰ ਇਸ ਤੇ ਕਦੋਂ ਤੱਕ ਗੌਰ ਕਰੇਗੀ।